ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ
भारत भाग्य विधाता।
ਮੇਰਾ ਨਾਮ ਬਹਾਦਰ ਖਾਨ ਹੈ, ਮੈਂਬਰ ਪੰਜਾਬ ਵਕਫ ਬੋਰਡ।
ਜੀ।
ਤੇ
ਸਰ, ਅੱਜ ਆਜ਼ਾਦੀ ਦਿਹਾੜੇ ਮੌਕੇ ਜਿਹੜਾ ਹੈਗਾ ਇੱਥੇ ਝੰਡਾ ਚੜਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਜੀ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੀ ਮੁਸਲਮਾਨ ਕੌਮ ਹੈ ਜਿਹੜੀ, ਜੇ ਆਪਾਂ ਯੂਪੀ, ਬਿਹਾਰ ਜਾਂ ਹੋਰ ਸਟੇਟਾਂ 'ਚ ਦੇਖਦੇ ਹਾਂ, ਉੱਥੇ ਨਿਊਜ਼ ਦੇਖਦੇ ਹਾਂ, ਖਬਰਾਂ ਦੇਖਦੇ ਹਾਂ, ਤਾਂ ਬਹੁਤ ਮੰਦੜੇ ਹਾਲ ਨੇ। ਅਤੇ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਵੀ ਸਾਡੀ ਕੌਮ ਦੇ ਬੱਚੇ, ਸਾਡੇ ਇਮਾਮ, ਸਾਡੇ ਮੌਲਾਨਾ ਸਾਹਿਬ ਪੰਦਰਾਂ ਅਗਸਤ ਦਾ ਦਿਹਾੜਾ ਮਨਾਉਂਦੇ ਨੇ ਅਤੇ ਮਨ ਨੂੰ ਚਾਅ ਚੜ੍ਹਦਾ। ਅਤੇ ਮੈਨੂੰ ਇਹਨਾਂ ਨੇ ਬੁਲਾਇਆ, ਬੁਲਾ ਕੇ ਮਤਲਬ ਇੱਥੇ ਆ ਕੇ ਮੈਨੂੰ ਲੱਗਿਆ ਵੀ ਬੱਚੇ ਨੇ ਜਿਹੜੇ ਜਦੋਂ ਮਤਲਬ ਲੈਕਚਰ ਵਗੈਰਾ ਦਿੱਤੇ ਇਹਨਾਂ ਨੇ, ਤਾਂ ਬਹੁਤ ਮਨ ਨੂੰ ਖੁਸ਼ੀ ਹੋਈ। ਅਤੇ ਇਹਨਾਂ ਦੀਆਂ ਡਿਮਾਂਡਾਂ ਨੇ ਜੀ, ਪੰਜਾਬ ਵਕਫ ਬੋਰਡ ਵੱਲੋਂ ਜਿਹੜੀਆਂ ਸਹਾਇਤਾ ਕਰ ਸਕਦੇ ਹਾਂ ਅਸੀਂ, ਕੰਪਿਊਟਰ ਮੰਗੇ ਨੇ ਇਹਨਾਂ ਨੇ, ਅਸੀਂ ਉਹ ਇਨਸ਼ਾ ਅੱਲਾ ਬਹੁਤ ਜਲਦੀ ਪੰਜਾਬ ਵਕਫ ਬੋਰਡ ਉਹਨਾਂ ਦੀ ਸਹਾਇਤਾ ਕਰਾਂਗੇ। ਅਤੇ ਹੋਰ ਜੋ ਕੰਸਟਰਕਸ਼ਨ ਦਾ ਕੰਮ ਹੈ ਜਾਂ ਹੋਰ ਵੀ ਕਈ ਕੰਮ ਨੇ, ਅਸੀਂ ਮਤਲਬ ਵੱਧ ਕੇ ਕਰਾਂਗੇ ਜੀ, ਪੂਰਾ ਆਪਣੇ ਦਿਲੋਂ ਕੰਮ ਕਰਾਂਗੇ, ਕਿਉਂਕਿ ਸਾਡੀ ਕੌਮ ਦੇ ਬੱਚੇ ਆਰਥਿਕ ਤੰਗੀ ਮਹਿਸੂਸ ਕਰਦੇ ਨੇ, ਸਾਡੇ ਮਤਲਬ ਮਦਰਸੇ ਵੀ ਅਤੇ ਸਕੂਲ ਵੀ। ਇਹ ਅਸੀਂ ਨਹੀਂ ਆਉਣ ਦੇਣੇ ਇਨਸ਼ਾ ਅੱਲਾ। ਅਸੀਂ ਇੱਥੇ ਪੂਰਾ ਦਿਲੋਂ ਕੰਮ ਕਰਦੇ ਹਾਂ।
ਬੱਚਿਆਂ ਦੇ ਵੱਲੋਂ ਬਹੁਤ ਵਧੀਆ ਜਿਹੜੇ ਆ
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਕਰਿਆ ਬੱਚਿਆਂ ਨੇ, ਬਹੁਤ ਖੁਸ਼ੀ ਹੋਈ ਦੇਖ ਕੇ। ਅਤੇ ਇਨਸ਼ਾ ਅੱਲਾ ਇਹੋ ਜਿਹੇ ਪ੍ਰੋਗਰਾਮ ਹੋਰ ਵੀ ਹੋਣ ਤਾਂ ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ।
ਸੋ ਅਕਸਰ ਜਿਵੇਂ ਦੇਖਦੇ ਹਾਂ ਕਿ ਟੀਵੀਆਂ ਦੇ ਉੱਪਰ ਅ, ਇੱਕ ਦੂਜੇ ਦੇ ਜਿਹੜੀ ਹੈ ਕੌਮ ਨੂੰ ਲੜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਉਹ ਤਾਂ ਸ਼ਰਾਰਤੀ ਅਨਸਰ ਹੁੰਦੇ ਨੇ ਜੀ, ਕੁਛ ਹੁੰਦੇ ਨੇ ਉਹ, ਹਾਲਾਂਕਿ ਸਾਰੇ ਨਹੀਂ। ਤੁਸੀਂ ਇੱਥੇ ਦੇਖ ਲਓ, ਇੱਥੇ ਆਪਣੇ ਸਿੱਖ, ਹਿੰਦੂ, ਮੁਸਲਮਾਨ ਸਾਰੇ ਭਾਈ ਇਕੱਠੇ ਨੇ ਪੰਦਰਾਂ ਅਗਸਤ ਦੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ, ਇਹ ਤਾਂ ਲੋਕਾਂ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਪੰਜਾਬ 'ਚ ਮੇਰਾ ਖਿਆਲ ਵੀ ਪੰਜਾਬ 'ਚ ਇਹ ਹਾਲਾਤ ਨਹੀਂ ਪੈਦਾ ਹੁੰਦੇ। ਕੁਛ ਸ਼ਰਾਰਤੀ ਅਨਸਰ ਹੁੰਦੇ ਨੇ ਜੋ ਗਲਤ ਹੁੰਦੇ ਨੇ। ਪੰਜਾਬ ਦੀ ਧਰਤੀ 'ਤੇ ਨਫ਼ਰਤ ਦਾ ਬੀਜ ਨਹੀਂ ਬੀਜਿਆ ਜਾ ਸਕਦਾ। ਕੋਸ਼ਿਸ਼ ਹੁੰਦੀ ਹੈ, ਪਰ ਉਹ ਲੋਕ ਹੀ ਉਹਨੂੰ ਖਤਮ ਕਰ ਦਿੰਦੇ ਨੇ। ਇਨਸ਼ਾ ਅੱਲਾ ਇਹੋ ਜਿਹਾ ਕੁਛ ਨਹੀਂ ਹੈਗਾ ਪੰਜਾਬ 'ਚ। ਕੋਸ਼ਿਸ਼ ਹੈ, ਮਤਲਬ ਮਾੜੇ ਅਨਸਰ ਅੱਲਾ ਵੀ ਉਹਨਾਂ ਨੂੰ ਮਾਫ ਨਹੀਂ ਕਰਦਾ, ਅਤੇ ਪੰਜਾਬ 'ਚ ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ ਅਤੇ ਅਮਨ ਸ਼ਾਂਤੀ ਦਾ ਮਾਹੌਲ ਬਣਾ ਹੀ ਰਹੂਗਾ।
ਜਿਵੇਂ ਉਰਦੂ, ਅਰਬੀ ਦੇ ਨਾਲ ਨਾਲ ਉਰੇ ਹੋਰ ਭਾਸ਼ਾ ਵੀ ਸਿਖਾਈਆਂ ਜਾਂਦੀਆਂ, ਜਾਂ ਪੰਜਾਬ ਸਰਕਾਰ ਅੱਗੇ ਤੁਸੀਂ ਗੱਲ ਰੱਖੋਗੇ ਕਿ ਉਰੇ ਦੇਖ ਕੇ ਜੋ ਤੁਸੀਂ ਜਾ ਰਹੇ ਹੋ ਵੀ ਉਰੇ ਇਹਨਾਂ ਨੂੰ ਇੱਕ ਮਾਨਤਾ ਪ੍ਰਾਪਤ ਸਕੂਲ ਹੋਣਾ ਚਾਹੀਦਾ ਹੈ?
ਜੀ। ਦੇਖੋ ਜੀ, ਜੋ ਸਾਡੇ ਚੇਅਰਮੈਨ ਮੁਹੰਮਦ ਅਵੈਸ ਜੀ ਨੇ, ਉਹਨਾਂ ਦੀ ਅਸਲ 'ਚ ਜਿਹੜੀ ਸੋਚ ਹੈ ਨਾ, ਉਹ ਐਜੂਕੇਸ਼ਨ ਨੂੰ ਲੈ ਕੇ ਹੀ ਹੈ। ਇਹ ਮੈਂ ਤੁਹਾਨੂੰ ਸਪਸ਼ਟ ਕਰਨਾ, ਮਤਲਬ ਉਹ ਸਕੂਲਾਂ ਦੇ ਪ੍ਰਤੀ ਬਹੁਤ ਅਵੇਅਰ ਨੇ। ਉਹ ਕਹਿੰਦੇ ਨੇ ਵੀ ਜੋ ਸਕੂਲਾਂ ਦਾ ਬੱਚੇ ਨੇ, ਜੋ ਸਾਡੀ ਸਟੱਡੀ ਕਰਦੇ ਨੇ, ਉਹਨਾਂ ਨੂੰ ਅਸੀਂ ਉੱਪਰ ਚੱਕਿਆ ਜਾਵੇ। ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਅਸੀਂ ਸਕੂਲਾਂ 'ਤੇ ਕਿੰਨਾ ਕੰਮ ਕਰ ਰਹੇ ਹਾਂ। ਜਿੰਨੇ ਸਕੂਲ ਨੇ, ਅਸੀਂ ਸਭ ਤੋਂ ਪਹਿਲਾਂ ਗ੍ਰਾਂਟ ਸਕੂਲਾਂ ਅਤੇ ਮਦਰਸਿਆਂ ਨੂੰ ਹੀ ਦਿੰਦੇ ਹਾਂ।
ਹਾਲਾਂਕਿ ਮਸਜਿਦਾਂ ਅਤੇ ਕਬਰਸਤਾਨਾਂ ਨੂੰ ਦੇਣੀ ਹੁੰਦੀ ਹੈ, ਪਰ ਪਹਿਲ ਦੇ ਆਧਾਰ 'ਤੇ ਅਸੀਂ ਆਪਣੇ ਭਵਿੱਖ ਨੂੰ, ਜੋ ਸਾਡਾ ਭਵਿੱਖ ਹੈ, ਸਾਡਾ ਭਵਿੱਖ ਤਾਂ ਮਤਲਬ ਰੁਲਦਾ ਫਿਰਦਾ। ਅਸੀਂ ਸਾਡੀ ਸੋਚ ਹੈ ਪੂਰੇ ਬੋਰਡ ਦੀ, ਇਨਸ਼ਾ ਅੱਲਾ ਅਸੀਂ ਆਪਣੇ ਭਵਿੱਖ ਨੂੰ ਉੱਪਰ ਲੈ ਕੇ ਆਵਾਂਗੇ ਅਤੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਤੰਗੀ ਨਹੀਂ ਆਉਣ ਦਿੰਦੇ। ਮਤਲਬ ਜਿੰਨੀ ਆਪਣੀ ਲੈਂਗੁਏਜ ਹੈ, ਉਰਦੂ ਹੈ, ਅਰਬੀ ਹੈ, ਇਹ ਮਦਰਸਿਆਂ ਦੀ ਅਤੇ ਸਕੂਲ ਆਪਣਾ ਮਸਜਿਦਾਂ ਦੀ ਭਾਸ਼ਾ ਨਹੀਂ ਹੋਏਗੀ। ਆਉਣ ਵਾਲੇ ਸਮੇਂ 'ਚ ਇਨਸ਼ਾ ਅੱਲਾ ਅਸੀਂ ਇਹਨੂੰ ਆਪਣਾ ਪੰਜਾਬ ਲੈਵਲ 'ਤੇ ਅਤੇ ਆਪਣੇ ਵਿਸ਼ੇ 'ਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ।
ये आज जो है आज़ादी दिवस है, देश पूरे देश ने मनाया है और उसी के तहत जो है हमारे इस्लामिया स्कूल, डी आई पब्लिक स्कूल राजपुरा में आज़ादी दिवस के तौर पे आज का दिन मनाया गया। बच्चों ने कल्चरल प्रोग्राम पेश किया, राष्ट्रगान पेश किया और कौमी तराना गाया। इसके तहत जो है एक यादगार जो हमारा रोशन जो है तारीख़ है, इतिहास है, उसको याद किया गया और उसको याद करने के साथ साथ नई नस्लों के लिए एक संदेश, एक पैगाम, एक मैसेज छोड़ने का की कोशिश और प्रयास है कि हमें अपनी आने वाली नस्लों को भी अपने इतिहास से जोड़कर भारत की नींव को मजबूत करने के लिए, अपने देश की साख को बनाए रखने के लिए और आज़ादी के तौर पर जो है सांस जारी रखने के लिए और इस विरासत को आगे बढ़ाने के लिए हमने जो है इस प्रोग्राम को यहाँ आज मुनअकिद किया। और हमारे पास बहुत सारे शहर के लोग और हमारे पंजाब वक्फ बोर्ड के मेंबर और इस्लाम अली जी हज कमेटी से, यानी कि पंजाब सरकार के बहुत से नुमाइंदों ने आज भाग लिया यहाँ पे मदरसा दावतुल ईमान राजपुरा की दावत पर। हम सब लोगों का और पूरे शहर के लोगों ने आज ये आज़ादी का दिहाड़ा मनाया।